ਸਤਿ ਸ਼੍ਰੀ ਅਕਾਲ।
ਨਿੱਕੀ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ ਹੈ। ਨਿੱਕੀ ਨੂੰ ਖੰਘ ਆ।
ਫਿਰ ਅਸੀਂ ਉਹ ਤੋਂ ਬਾਅਦ ਬਾਜ਼ਾਰ ਆ ਗਏ ਸੀ ਮਾਰਕੀਟ ਦੇ ਵਿੱਚ, ਅਤੇ ਫਿਰ ਇੱਥੇ ਮਤਲਬ ਕਿ ਸ਼ੋਪਿੰਗ ਵਗੈਰਾ ਕੀਤੀ ਅਤੇ ਫਿਰ ਉਸ ਤੋਂ ਬਾਅਦ ਅਸੀਂ ਗਏ ਸੀਗੇ। ਫਿਰ ਉਸ ਤੋਂ ਬਾਅਦ ਅਸੀਂ ਆ ਗਏ ਸੀ ਲਾਣੇਦਾਰ ਥਾਣੇਦਾਰ ਦੀ ਦੁਕਾਨ 'ਤੇ, ਅਤੇ ਫਿਰ ਇੱਥੋਂ ਮਤਲਬ ਕਿ ਕੱਪੜੇ ਵਗੈਰਾ ਦੇਖੇ ਅਤੇ ਮਤਲਬ ਕਿ ਵਾਧੂ ਕੱਪੜੇ ਮਤਲਬ ਇੱਥੋਂ ਵਿਕਦੇ ਆ, ਅਤੇ ਫਿਰ ਅਸੀਂ ਇੱਥੋਂ ਸ਼ੋਪਿੰਗ ਵਗੈਰਾ ਕੀਤੀ ਅਤੇ ਕੱਪੜੇ ਕੁੱਪੜੇ ਦੇਖੇ, ਅਤੇ ਫਿਰ ਉਹ ਤੋਂ ਬਾਅਦ ਅਸੀਂ ਉੱਥੋਂ ਆ ਗਏ ਸੀਗੇ ਦੁਕਾਨ ਤੋਂ ਬਾਹਰ। ਅਤੇ ਫਿਰ ਅਸੀਂ ਇੱਕ ਹੋਰ ਦੁਕਾਨ 'ਤੇ ਜਾਣਾ ਸੀ, ਫਿਰ ਮਤਲਬ ਕਿ ਉੱਥੋਂ ਸ਼ੋਪਿੰਗ ਵਗੈਰਾ ਕੀਤੀ।
ਆਵੇ ਪਾਈਆਂ ਇਹਨਾਂ ਨੇ।
ਫਿਰ ਉਹ ਤੋਂ ਬਾਅਦ ਵਿੱਚ ਖਿਡੌਣੇ ਲੈਣ ਵਾਸਤੇ।
ਖਿਡੌਣੇ ਨਿੱਕੀ ਪਿੱਛੇ ਲੈ ਕੇ ਆਈ ਹੈ।
ਨਾਨੀ।
ਨਾਨੀ ਛਿੱਕਾਂ ਮਾਰਦੀ ਹੈ ਨਾ।
ਸਾਰੇ ਸਤਿ ਸ਼੍ਰੀ ਅਕਾਲ ਬੋਲਣੇ ਸੀ। ਅਸੀਂ ਅਸੀਂ ਮਾਮੀ ਕੋਲ ਆਏ ਆ। ਅਸੀਂ ਕੱਲ੍ਹ ਨੂੰ ਕੱਲ੍ਹ ਅਸੀਂ ਆਪਦੇ ਘਰੇ ਜਾਵਾਂਗੇ।
ਨਿੱਕੀ ਆ ਕੇ ਥੱਕ ਗਈ ਸੀ ਬਾਜ਼ਾਰੋਂ ਅਤੇ ਬਾਅਦ ਵਿੱਚ ਇਹ ਸੌ ਗਈ ਸੀ ਨਿੱਪਲ ਪੀਂਦੀ ਪੀਂਦੀ, ਅਤੇ ਬਾਅਦ ਵਿੱਚ ਇਹ ਇਹਨੂੰ ਗੋਦੀ 'ਚ ਹੀ ਆ ਕੇ ਸੌ ਗਈ।
ਨੰਨੀ ਸਾਡੀ ਸੌ ਰਹੀ ਆ, ਸੌ ਗਈ ਆ, ਨਿੱਪਲ ਵੀ ਡਿੱਗ ਪਿਆ ਅੰਦਰ।
ਫਿਰ ਇਹਨੂੰ ਬਾਅਦ ਵਿੱਚ ਅਸੀਂ ਪਾਇਆ ਸੀ ਬੈੱਡ ਦੇ ਉੱਪਰ, ਫਿਰ ਇਹ ਸੌ ਗਈ ਸੀਗੀ।
ਹੁਣ ਇਹਨੂੰ ਪਾਉਂਦੇ ਆ ਉੱਪਰ ਬਿਸਤਰੇ ਤੇ।